ਕਿ ਜਦੋਂ ਲੋਹਾ ਪਿਘਲਦਾ ਹੈ ਤਾਂ ਭਾਫ ਨਹੀਂ ਨਿਕਲਦੀ, ਪਰ ਜਦੋਂ ਮਜ਼ਦੂਰ ਦੇ ਜਿਸਮ ਵਿੱਚੋਂ ਭਾਫ ਨਿਕਲਦੀ ਹੈ ਤਾਂ ਲੋਹਾ ਪਿਘਲ ਜਾਂਦਾ ਹੈ।
ਅੱਜ ਜਦੋਂ ਮੈਂ ਸਰਕਾਰਾਂ ਦੇ ਬਿਆਨ ਸੁਣੇ ਨੇ ਤਾਂ ਉਹਨਾਂ ਨੇ ਕਿਹਾ ਕਿ ਮਜ਼ਦੂਰਾਂ ਦੀ ਜ਼ਿੰਦਗੀ ਬਹੁਤ ਉੱਪਰ ਚੱਕੀ ਗਈ ਹੈ, ਪਹਿਲਾਂ ਨਾਲੋਂ ਅਸੀਂ ਬਹੁਤ ਹਾਲਾਤ ਬਦਲ ਦਿੱਤੇ ਨੇ। ਔਰ ਅੱਜ ਦੇ ਮਈ ਦਿਵਸ ਦੇ ਉੱਪਰ ਜਦੋਂ ਪੰਜਾਬ ਦੇ ਮੁੱਖ ਮੰਤਰੀ ਨੇ ਵਧਾਈ ਦਿੱਤੀ ਹੈ ਤਾਂ ਉਹਨਾਂ ਨੇ ਇਸ ਤਰ੍ਹਾਂ ਦਿੱਤੀ ਹੈ ਕਿ ਮਜ਼ਦੂਰ ਜਿਹੜੇ ਨੇ ਉਹ ਇੱਕ ਨਵੀਂ ਜ਼ਿੰਦਗੀ, ਇੱਕ ਨਵੀਂ ਪੁਲਾਂਘ ਵੱਲ ਵਧੇ ਨੇ। ਕੀ ਕਹੋਗੇ?
ਕੌਮਾਂਤਰੀ ਮਜ਼ਦੂਰ ਦਿਹਾੜੇ ਦੀ ਇਤਿਹਾਸਕ ਤੌਰ ਦੇ ਉੱਤੇ ਕੁੱਲ ਦੁਨੀਆ 'ਚ ਇੰਪੋਰਟੈਂਸ, ਮਹੱਤਤਾ ਹੀ ਇਹ ਸੀ ਕਿ ਇਹਨਾਂ ਲੋਕਾਂ ਨੇ ਅੱਠ ਘੰਟੇ ਦੀ ਦਿਹਾੜੀ ਦੇ ਵਾਸਤੇ ਆਪਣੀ ਇੱਕ ਆਵਾਜ਼ ਬੁਲੰਦ ਕੀਤੀ ਤੇ ਸ਼ਿਕਾਗੋ ਦੀਆਂ ਸੜਕਾਂ ਲਹੂ ਲੁਹਾਨ ਹੋਈਆਂ, ਸੂਹੇ ਫਰੇਰੇ ਲੋਕਾਂ ਦੇ ਲਹੂ ਦੇ ਨਾਲ ਰੰਗੇ ਗਏ, ਕਿਸੇ ਲਲਾਰੀ ਦੇ ਰੰਗ ਨਾਲ ਨਹੀਂ ਸੀ ਰੰਗੇ ਗਏ।
ਜੀ।
ਤੇ ਉਸ ਮੌਕੇ ਪੂਰੀ ਦੁਨੀਆ ਦੇ ਵਿੱਚ ਅੱਠ ਘੰਟੇ ਦੀ ਇੱਕ ਦਿਹਾੜੀ ਫਿਕਸ ਕੀਤੀ ਗਈ। ਅੱਜ ਨਵੀਂ ਭਾਰਤ ਸਰਕਾਰ ਦੇ ਨਵੇਂ ਲੇਬਰ ਕਾਨੂੰਨਾਂ ਦੇ ਵਿੱਚ ਦਿਹਾੜੀ ਅੱਠ ਘੰਟੇ ਦੀ ਬਜਾਏ ਬਾਰਾਂ ਘੰਟੇ ਕਰ ਦਿੱਤੀ ਗਈ ਹੈ ਤੇ ਉਹਨਾਂ ਦੀ ਤਨਖਾਹ ਪਹਿਲਾਂ ਨਾਲੋਂ ਵੀ ਘੱਟ ਕਰ ਦਿੱਤੀਆਂ ਗਈਆਂ ਨੇ।
ਜੀ।
ਉਹਨਾਂ ਦੀਆਂ ਲੇਬਰ ਯੂਨੀਅਨਾਂ ਬਣਾਉਣ ਦੇ ਉੱਤੇ ਪਾਬੰਦੀਆਂ ਲਾ ਦਿੱਤੀਆਂ ਗਈਆਂ ਨੇ, ਕੋਈ ਲੇਬਰ ਯੂਨੀਅਨ ਦੇ ਰਜਿਸਟਰ ਨਹੀਂ ਬਣਾਏ ਜਾ ਰਹੇ। ਔਰ ਉਹਨਾਂ ਥਾਵਾਂ ਦੇ ਉੱਤੇ ਜਿਹੜੀਆਂ ਨੇ ਲੇਬਰ ਦੀ ਕਮਿਸ਼ਨ ਸੀ, ਸੋ ਕਾਲਡ ਹੀ ਸੀ ਚਾਹੇ, ਪਰ ਫਿਰ ਵੀ ਉਹ ਲੇਬਰ ਕੋਰਟਾਂ 'ਚ ਜਾਂਦੇ ਸੀ, ਆਪਣੇ ਹੱਕ ਦੀ ਆਵਾਜ਼ ਬੁਲੰਦ ਕਰਦੇ ਸੀ, ਉਹ ਸਾਰੇ ਕੁਝ ਦਾ ਭੋਗ ਪਾ ਦਿੱਤਾ ਗਿਆ। ਸੋ ਇਸ ਮੌਕੇ ਪੂਰੀ ਕੁੱਲ ਦੁਨੀਆ ਦੇ ਅੰਦਰ ਕਿਰਤੀਆਂ ਨੂੰ ਕਿੰਨਾ ਕੁ ਉੱਪਰ ਚੁੱਕਿਆ, ਇਹਦਾ ਜਵਾਬ ਤਾਂ ਦੇਵਾਂਗੇ ਵੀਹ ਮਈ ਨੂੰ।
ਜੀ।
ਪੂਰਾ ਮੁਲਕ ਜਿਹੜਾ ਹੈਗਾ ਵੀਹ ਮਈ ਨੂੰ ਕੌਮੀ ਪੱਧਰ ਦੀ ਇੱਕ ਵੱਡੀ ਹੜਤਾਲ ਕਰਨ ਜਾ ਰਿਹਾ।
ਜੀ।
ਔਰ ਕਮਾਲ ਦੀ ਗੱਲ ਹੈ ਵੀ ਉਹਨਾਂ ਦੇ ਨਾਲ ਖੜੇ ਹੋਣਗੇ ਕਲਮਾਂ ਵਾਲੇ, ਰੰਗਮੰਚ ਵਾਲੇ, ਤਰਕਸ਼ੀਲ ਜਮਹੂਰੀ ਕਾਮੇ, ਕਿਸਾਨ, ਕਿਰਤੀ ਔਰ ਇਸ ਮੁਲਕ ਦਾ ਅੰਬਰ ਦਾ ਅੱਧ ਬਣਦੀਆਂ ਔਰਤਾਂ।
ਜੀ।
ਸੋ ਇਸ ਮੌਕੇ ਪੂਰੇ ਮੁਲਕ ਦੇ ਅੰਦਰ ਜਿਹੜੇ ਕਿਰਤੀ ਨੇ, ਕਿਰਤੀ ਕਾਮੇ ਨੇ, ਉਹਨਾਂ ਦੀ ਸੰਘੀ ਨੱਪਣ ਵਾਸਤੇ ਅੱਜ ਦਾ ਪਹਿਲੀ ਮਈ ਦਾ ਦਿਹਾੜਾ ਇੱਕ ਆਵਾਜ਼ ਸਾਫ਼ ਤੌਰ ਤੇ ਦੇ ਰਿਹਾ ਹੈ ਕਿ ਇੱਕ ਨਵਾਂ ਵਰਕਾ ਫੋਲਣ ਦੀ ਲੋੜ ਆ। ਉਸ ਮੌਕੇ ਤਾਂ ਸ਼ਿਕਾਗੋ ਦੀ ਧਰਤੀ ਤੇ ਇੱਕ ਥਾਂ ਦੇ ਇੱਕ ਲਹੂ ਲੁਹਾਨ ਹੋਈ ਸੀ, ਅੱਜ ਅਣਗਿਣਤ ਸ਼ਿਕਾਗੋ ਬਣਾਏ ਜਾ ਰਹੇ ਨੇ। ਅਮਰੀਕਾ ਤੋਂ ਲੈ ਕੇ ਕਸ਼ਮੀਰ ਤੱਕ, ਕਸ਼ਮੀਰ ਤੋਂ ਲੈ ਕੇ ਬਸਤਰ ਤੱਕ, ਜੰਗਲ ਦੇ ਖੇਤਰਾਂ ਤੱਕ ਅਣਗਿਣਤ ਸ਼ਿਕਾਗੋ ਨੇ, ਅਣਗਿਣਤ ਜਲਿਆਂ ਵਾਲੇ ਬਾਗ ਨੇ। ਤੇ ਆਉਣ ਵਾਲੇ ਦਿਨਾਂ ਦੇ ਅੰਦਰ ਇਹ ਮਜ਼ਦੂਰ ਦੇਖਣਗੇ ਤੇ ਸਾਰਾ ਮੀਡੀਆ ਜਿਹੜਾ ਵੀ ਲੋਕਾਂ ਦੀ ਗੱਲ ਕਰਨ ਵਾਲਾ ਉਹਦੇ ਸਾਹਮਣੇ ਆਊਗਾ ਕਿ ਹਰ ਮੋੜ ਦੇ ਉੱਤੇ ਇੱਕ ਫਲਸਤੀਨ ਹੋਏਗਾ, ਹਰ ਹਰ ਗਲੀ ਦੇ ਉੱਤੇ ਇੱਕ ਬੰਦੂਕਧਾਰੀ ਜਿਹੜੇ ਫੌਜੀ ਉਹ ਖੜੇ ਕਰ ਦਿੱਤੇ ਜਾਣਗੇ। ਔਰ ਇਸ ਧਰਤੀ ਦੇ ਉੱਤੇ ਧਰਮ ਦੇ ਨਾਂ ਤੇ, ਫਿਰਕੇ ਦੇ ਨਾਂ ਤੇ, ਬੋਲੀ ਦੇ ਨਾਂ ਤੇ, ਸੂਬਿਆਂ ਦੇ ਨਾਂ ਦੇ ਉੱਤੇ, ਦੋ ਨੰਬਰ ਦੇ ਮਸਲਿਆਂ ਦੇ ਉੱਤੇ ਲੋਕਾਂ ਨੂੰ ਲੋਕਾਂ ਦੇ ਨਾਲ ਲੜਾਇਆ ਜਾਣ ਦਾ ਪੂਰੇ ਦਾ ਪੂਰਾ ਜਿਹੜਾ ਹੈਗਾ ਉਹ ਸਾਮਾ ਸ਼ਾਮਿਆਨਾ ਤਿਆਰ ਕੀਤਾ ਜਾ ਰਿਹਾ। ਸੋ ਇਸ ਕਰਕੇ ਅੱਜ ਦੇ ਸਮੇਂ 'ਚ ਜਿਹੜਾ ਸਨਅਤੀ ਕੰਮ ਹੈ, ਇਹ ਇਹਨੂੰ ਜਿਹੜਾ ਹਾਸ਼ੀਏ ਤੋਂ ਬਿਲਕੁਲ ਪਾਰ ਕਰ ਦਿੱਤਾ ਗਿਆ। ਉਹਨਾਂ ਮਿੱਲਾਂ ਦੇ ਮਜ਼ਦੂਰਾਂ ਦੀ ਜਿਨ੍ਹਾਂ ਬਾਰੇ ਪਾਸ਼ ਨੇ ਕਿਸੇ ਵੇਲੇ ਵੇਲੇ ਕਿਹਾ ਸੀ ਕਿ ਜਦੋਂ ਲੋਹਾ ਪਿਘਲਦਾ ਹੈ ਤਾਂ ਭਾਫ ਨਹੀਂ ਨਿਕਲਦੀ, ਪਰ ਜਦੋਂ ਮਜ਼ਦੂਰ ਦੇ ਜਿਸਮ ਵਿੱਚੋਂ ਭਾਫ ਨਿਕਲਦੀ ਹੈ ਤਾਂ ਲੋਹਾ ਪਿਘਲ ਜਾਂਦਾ ਹੈ। ਤਾਂ ਉਹ ਜਿਹੜਾ ਮਜ਼ਦੂਰ ਹੈ, ਉਸ ਮਜ਼ਦੂਰ ਦੇ ਬਾਰੇ ਅੱਜ ਪਹਿਲੀ ਮਈ ਦੇ ਦਿਹਾੜੇ ਤੇ ਤਰਤਾਲੀਵੀਂ ਰਾਤ ਹੈ। ਤਰਤਾਲੀਵੀਂ ਰਾਤ ਉਹਨਾਂ ਮਜ਼ਦੂਰਾਂ ਦੀ ਗੱਲ ਕਰੇਗੀ ਜਿਨ੍ਹਾਂ ਦੇ ਘੁਰਨੇ ਇਸ ਮੁਲਕ ਦੇ ਵਿੱਚ ਜ਼ਗੀਰਦਾਰਾਂ, ਰਾਈਸਜ਼ਾਦਿਆਂ, ਵੱਡੇ ਵੱਡੇ ਕਾਰਪੋਰੇਟ, ਵੱਡੇ ਵੱਡੇ ਜਿਹੜੇ ਨੇ ਪੂੰਜੀਪਤੀ ਲੋਕ ਨੇ ਜਿਹੜੇ, ਉਹਨਾਂ ਦੇ ਕੋਲੇ ਰੱਖੇ ਹੋਏ ਜਿਹੜੇ ਕੁੱਤੇ ਤੇ ਬਿੱਲੀਆਂ ਨੇ, ਉਹਨਾਂ ਨਾਲੋਂ ਵੀ ਹਜ਼ਾਰਾਂ ਗੁਣਾ ਨਰਕ ਭੋਗ ਦੀ ਜ਼ਿੰਦਗੀ ਵਾਲੇ ਉਹਨਾਂ ਦੇ ਘੁਰਨੇ ਨੇ, ਰਹਿਣ ਰਹਿਣ ਗਾਹਾਂ ਨਹੀਂ ਹੈਗੀਆਂ। ਉਹ ਸਾਰੇ ਲੁਧਿਆਣੇ ਦੇ ਅੰਦਰ ਕਿਤੇ ਵੀ ਜਾ ਕੇ ਜਿਹਨੂੰ ਵਿਹੜੇ ਕਹਿੰਦੇ, ਉਹਨਾਂ ਵਿਹੜਿਆਂ 'ਚ ਦੇਖੀ ਜਾ ਸਕਦੀ ਹੈ ਕਿਰਤੀਆਂ ਦੀ ਹਾਲਤ। ਅਤੇ ਉਹਨਾਂ ਵਾਸਤੇ ਰੋਟੀ, ਕੱਪੜਾ, ਮਕਾਨ ਦਾ ਮਸਲਾ, ਸਿੱਖਿਆ ਦਾ ਮਸਲਾ, ਰੁਜ਼ਗਾਰ ਦਾ ਮਸਲਾ, ਸਿਹਤ ਦਾ ਮਸਲਾ, ਉਹਨਾਂ ਦੇ ਐਕਸੀਡੈਂਟ ਹੋ ਜਾਣ, ਉਹਨਾਂ ਦੇ ਵਾਸਤੇ ਕੋਈ ਮੈਡੀਕਲ ਸਕੀਮ ਤੇ ਔਰ ਜਿਹੜੀਆਂ ਉਹਨਾਂ ਵਾਸਤੇ ਕੁਝ ਸਿਹਤ ਸਹੂਲਤਾਂ ਹੁੰਦੀਆਂ ਸੀ, ਜਿਹੜੀਆਂ ਦੁਨੀਆ ਦੇ ਉੱਤੇ ਜਦੋਂ ਕੌਮਾਂਤਰੀ ਮਜ਼ਦੂਰ ਲਹਿਰ ਵਰਗੀ ਲਹਿਰ ਉੱਠੀ, ਜਦੋਂ ਰੂਸ, ਚੀਨ, ਵੀਅਤਨਾਮ, ਲਾਓਸ ਤੇ ਕੰਬੋਡੀਆ ਤੇ ਅਲਮਾਨੀਆ ਤੇ ਰੋਮਾਨੀਆ ਵਰਗੇ ਮੁਲਕਾਂ ਦੇ ਵਿੱਚ ਕਿਰਤੀਆਂ ਨੇ ਆਪਣੀ ਰਾਜ ਸੱਤਾ ਸਥਾਪਿਤ ਕੀਤੀ, ਤਾਂ ਉਸ ਮੌਕੇ ਦੁਨੀਆ ਭਰ ਦੇ ਪੂੰਜੀਪਤੀ ਮੁਲਕਾਂ ਨੇ ਵੀ ਇਸ ਗੱਲ ਦੇ ਡਰੋਂ ਕਿ ਰਾਜ ਪਲਟਾ ਨਾ ਹੋਵੇ, ਤਖਤ ਤਖਤ ਜਿਹੜੀ ਹੈ ਮੰਜੀ ਨਾ ਸਾਡੀ ਮੁੱਧੀ ਮਾਰੀ ਜਾਵੇ, ਇਹ ਬਣਿਆ ਬਣਾਇਆ ਢਾਂਚਾ ਬਚ ਜਾਵੇ, ਕੁਝ ਨਾ ਕੁਝ ਮਜ਼ਦੂਰਾਂ ਨੂੰ ਦਿੱਤਾ, ਕੁਝ ਨਾ ਕੁਝ ਉਹਨਾਂ ਦੀ ਝੋਲੀ ਰੱਖਿਆ, ਆਟੇ ਦਾਲ ਸਕੀਮ ਦੀ ਤਰ੍ਹਾਂ ਜਾਂ ਬੱਸ ਕਿਰਾਏ ਦੇ ਵਿੱਚ ਆਧਾਰ ਕਾਰਡ ਦਿਖਾ ਕੇ ਔਰਤਾਂ ਨੂੰ ਜਿਹੜਾ ਫ੍ਰੀ ਸਫ਼ਰ ਕਰਨ ਦਾ, ਜਿਹੜਾ ਅੱਜ ਤੱਕ ਵੀ ਉਹਦੀ ਰਹਿੰਦ ਖੂੰਹਦ ਚੂੰਡ ਭੂੰਡ ਜੀ ਅੱਜ ਵੀ ਚੱਲਦੀ ਹੈ। ਸੋ ਜੋ ਕੁਝ ਲੋਕਾਂ ਨੂੰ ਰਿਜ਼ਰਵੇਸ਼ਨ ਮਿਲੀ ਜਾਂ ਜ਼ਮੀਨਾਂ ਦਾ ਕੌਮੀਕਰਨ ਜਾਂ ਬੈਂਕਾਂ ਦਾ ਨੈਸ਼ਨਲਾਈਜੇਸ਼ਨ ਹੋਇਆ ਜਾਂ ਕੁਝ ਲੋਕਾਂ ਨੂੰ ਸਿੱਖਿਆ, ਸਿਹਤ, ਰੁਜ਼ਗਾਰ ਜਾਂ ਕੁਝ ਬਿਜਲੀ ਡੈਮ ਬਣਨ ਲੱਗੇ ਜਾਂ ਸੜਕਾਂ ਬਣੀਆਂ, ਕੁਝ ਰੇਲਾਂ ਦੀਆਂ ਪਟੜੀਆਂ ਬਣੀਆਂ, ਕੁਝ ਪੁਲ ਬਣੇ, ਉਹਦਾ ਸਿੱਟਾ ਇਹ ਸੀ ਕਿ ਭਾਈ ਇਸ ਧਰਤੀ ਤੇ ਰਸ਼ੀਆ ਨਾ ਵਾਪਰ ਜਾਵੇ, ਚੀਨ ਨਾ ਵਾਪਰ ਜਾਵੇ, ਇੱਥੇ ਵੀਅਤਨਾਮ ਨਾ ਬਣੇ। ਲੋਕਾਂ ਨੂੰ ਇਹ ਦੱਸੀਏ ਕਿ ਜੋ ਕੁਝ ਉਹ ਸਹੂਲਤਾਂ ਨੇ, ਉਹ ਸਹੂਲਤਾਂ ਅਸੀਂ ਵੀ ਤੁਹਾਨੂੰ ਦਿੰਦੇ ਹਾਂ ਉਹੋ ਜਿਹੀਆਂ, ਤੁਸੀਂ ਬਣੇ ਰਹੋ, ਸਾਰਾ ਕੁਝ ਪ੍ਰਬੰਧ ਠੀਕ ਹੋ ਜਾਊਗਾ। ਸੋ ਤੁਹਾਡਾ ਬਹੁਤ ਮਹੱਤਵਪੂਰਨ ਸਵਾਲ ਇਸ ਨਾਜ਼ੁਕ ਮੋੜ ਦੇ ਉੱਤੇ ਆ ਕਿ ਅੱਜ ਜਦੋਂ ਪਹਿਲੀ ਮਈ ਮਨਾ ਰਹੇ ਹਾਂ ਤਾਂ ਉਸ ਮੌਕੇ ਮਜ਼ਦੂਰ ਦੀ ਹਾਲਤ ਜਿਹੜੀ ਹੈ ਉਹ ਬਿਲਕੁਲ ਹਾਸ਼ੀਏ ਤੇ ਆ ਗਈ, ਔਰ ਖਾਸ ਕਰਕੇ ਜਿਹੜੇ ਬਸਤਰ ਦਾ ਮਜ਼ਦੂਰ ਹੈ, ਜਿਹੜਾ ਜਿਹੜਾ ਕੁਝ ਮੰਗ ਵੀ ਨਹੀਂ ਸੀ ਰਿਹਾ ਇਹਨਾਂ ਦੇ ਕੋਲੋਂ, ਜਿਨ੍ਹਾਂ ਲੋਕਾਂ ਦੇ ਕੋਲੋਂ ਇੱਕ ਧੋਤੀ ਤੇ ਇੱਕ ਲੰਗੋਟੀ ਰਹਿ ਗਈ ਸੀ, ਉਹਨਾਂ ਲੋਕਾਂ ਦੇ ਕੋਲੋਂ ਜੰਗਲ, ਜਲ, ਜ਼ਮੀਨ ਤੇ ਉਹਨਾਂ ਦੀ ਪੌਣ ਪਾਣੀ ਤੇ ਉਹਨਾਂ ਦੀ ਆਵਾਜ਼ ਜਿਹੜੀ ਉਹ ਖੋਹੀ ਜਾ ਰਹੀ ਆ। ਸੋ ਇਸ ਕਰਕੇ ਇਸ ਦੌਰ ਦੇ ਵਿੱਚ ਬਹੁਤ ਵੱਡੀ ਪ੍ਰਾਪਤੀ ਇਸ ਗੱਲ ਦੀ ਇਹ ਆ ਕਿ ਤਰਤਾਲੀ ਸਾਲ ਕੋਈ ਥੋੜ੍ਹੇ ਨਹੀਂ ਹੁੰਦੇ। ਇੱਥੇ ਕਿੰਨੀਆਂ ਪਾਰਟੀਆਂ ਆਈਆਂ, ਕਿੰਨੀਆਂ ਸਰਕਾਰਾਂ ਆਈਆਂ ਤੇ ਕਿੰਨੇ ਗੀਤ ਸੰਗੀਤ ਆਏ ਤੇ ਕਿੱਡੇ ਵੱਡੇ ਛੋਟੇ ਗਾਇਕ ਆਏ ਆਏ ਤੇ ਚਲੇ ਗਏ। ਜਿੱਥੇ ਅਸੀਂ ਬੈਠੇ ਹਾਂ ਬਲਰਾਜ ਸਾਹਨੀ ਖੁੱਲ੍ਹੇ ਆਡੀਟੋਰੀਅਮ ਦੇ ਵਿੱਚ, ਪੰਜਾਬੀ ਭਵਨ ਦੇ ਲੁਧਿਆਣੇ ਦੇ ਵਿੱਚ ਇਹਦੀ ਇਹ ਜਿਹੜੀ ਸਟੇਜ ਹੈ, ਸਟੇਜ ਦੇ ਉੱਤੇ ਵੀ ਬੜੇ ਵੱਡੇ ਛੋਟੇ ਗਾਇਕ ਆਏ, ਸੋਲੋ 'ਚ ਵੀ ਆਏ ਤੇ ਡਿਊਟ ਜੋੜੀਆਂ ਵੀ ਆਈਆਂ, ਵੱਡੇ ਵੱਡੇ ਉਹਨਾਂ ਦੇ ਸਰਦਾਰ, ਉਹਨਾਂ ਦੇ ਪ੍ਰਬੰਧਕ ਵੀ ਆਏ ਤੇ ਚਲੇ ਗਏ, ਜਾਂਦੇ ਲੱਗੇ। ਉਹ ਕਲਚਰ ਜਿਹੜਾ ਕਲਚਰ ਪੰਜਾਬ ਪੰਜਾਬੀ ਪੰਜਾਬੀਅਤ ਦੇ ਨਾਂ ਤੇ ਵੀ ਲੈ ਕੇ ਆਂਦਾ ਗਿਆ ਸੀ, ਉਹ ਉਡਾਰੀ ਮਾਰ ਕੇ ਤੁਰ ਤੁਰਦਾ ਲੱਗਿਆ। ਸੋ ਅੱਜ ਜਿਹੜਾ ਨਸ਼ਿਆਂ ਦਾ ਤੇ ਲੰਡੀਆਂ ਜੀਪਾਂ ਦਾ ਜਾਂ ਬੰਦੂਕਾਂ ਦਾ ਕਲਚਰ ਦਿੱਤਾ ਗਿਆ, ਜਾਂ ਪ੍ਰਵਾਸ ਦਾ ਕਲਚਰ ਦਿੱਤਾ ਗਿਆ, ਜਾਂ ਨਸ਼ਿਆਂ ਦਾ ਕਲਚਰ ਦਿੱਤਾ, ਜਾਂ ਇਹ ਕਲਚਰ ਦਿੱਤਾ ਗਿਆ ਕਿ ਅਸੀਂ ਤਾਂ ਬਾਅਦ ਚ ਨਾਂ ਪੁੱਛਦੇ ਹਾਂ, ਪਹਿਲਾਂ ਬੰਦਾ ਮਾਰਦੇ ਹਾਂ। ਸੋ ਉਹਦੀ ਬਦਲ ਦੇ ਵਿੱਚ ਪੰਜਾਬ ਲੋਕ ਸੱਭਿਆਚਾਰਕ ਪੰਜਾਬ ਦੀ ਜਵਾਨੀ ਨੂੰ ਇੱਕ ਨਵਾਂ ਗੀਤ, ਨਵਾਂ ਸੰਗੀਤ ਦੇਣ ਜਾ ਰਿਹਾ, ਨਵਾਂ ਨਾਟਕ ਦੇਣ ਜਾ ਰਿਹਾ। ਉਹ ਸੀਰੀਅਲ ਨਹੀਂ ਜਿਹੜੇ ਸੀਰੀਅਲ ਸਾਡੇ ਟੀਵੀਆਂ 'ਚ ਦਿਖਾਏ ਜਾਂਦੇ ਨੇ, ਨੌ ਸੱਸ ਦੀ ਲੜਾਈ ਤੋਂ ਅੱਗੇ ਨਹੀਂ ਟੱਪਦੇ ਚੁੱਲ੍ਹੇ ਤੋਂ, ਤੇ ਉਹਦੀ ਬਜਾਏ ਕਿ ਅਸਲ ਦੇ ਵਿੱਚ ਅੱਜ ਦੀ ਰਾਤ ਕਮਾਲ ਦੀ ਗੱਲ ਇਹ ਹੋਏਗੀ ਕਿ ਅਸੀਂ ਦਿਖਾਵਾਂਗੇ ਕਿ ਨਹੱਕੀਆਂ ਜੰਗਾਂ ਕੌਣ ਲੈ ਕੇ ਆ ਰਿਹਾ। ਇਹ ਇਹ ਪੁਲਵਾਮਾ, ਇਹ ਚਿੱਠੀ ਸਿੰਘਪੁਰਾ ਤੇ ਇਹ ਪਹਿਲਗਾਮ ਕਿਉਂ ਵਾਪਰ ਜਾਂਦੇ ਨੇ? ਕੀ ਕਾਰਨ ਹੈ ਕਿ ਜਿਸ ਸੂਬੇ ਦੇ ਅੰਦਰ ਨੌ ਤੋਂ ਦਸ ਲੱਖ ਫੌਜੀ ਬੰਦੂਕਧਾਰੀ ਲਗਾਇਆ ਹੋਇਆ ਪਿਛਲੇ ਸਮੇਂ ਸਮੇਂ ਤੋਂ, ਉਹਨਾਂ ਵਿੱਚੋਂ ਜਿੱਥੇ ਪਹਿਲਗਾਮ ਸੀ ਉੱਥੇ ਇੱਕ ਵੀ ਬੰਦਾ ਨਹੀਂ ਸੀ। ਇਹ ਸਟੋਰੀ ਵੀ ਮੰਚ ਦੇ ਉੱਤੋਂ ਅਸੀਂ ਦਿਖਾਵਾਂਗੇ ਕੀ ਕੁਛ ਹੋ ਰਿਹਾ ਸਾਡੇ ਨਾਲ। ਇਹ ਸਟੋਰੀ ਵੀ ਦਿਖਾਵਾਂਗੇ ਇਸ ਧਰਤੀ ਦੇ ਉੱਤੇ ਕਿ ਫਲਸਤੀਨ ਦੇ ਲੋਕਾਂ ਨਾਲ ਜੋ ਕੁਝ ਵਾਪਰ ਰਿਹਾ, ਉਹਦੇ ਪਿੱਛੇ ਅਮਰੀਕਾ ਦਾ ਥਾਪੜਾ ਤੇ ਅਮਰੀਕਾ ਨਾਲ ਯਾਰੀ ਸਾਡੇ ਮੁਲਕ ਦੇ ਹਾਕਮਾਂ ਦੀ ਆ। ਔਰ ਉਹਨਾਂ ਨੇ ਅੱਜ ਪਟੇ ਖੋਲ੍ਹ ਦਿੱਤੇ ਨੇ ਪੰਜਾਬ ਦੇ ਵਿੱਚ ਵੀ। ਸਰਕਾਰ ਦਾ ਨਾਂ ਭਾਜਪਾ ਹੋਵੇ, ਆਮ ਆਦਮੀ ਪਾਰਟੀ ਹੋਵੇ, ਕੋਈ ਹੋਰ ਸਰਕਾਰ ਦਾ ਨਾਂ ਹੋਵੇ, ਇਸ ਮੌਕੇ ਦੁਨੀਆ ਦੇ ਅੰਦਰ ਜਿਹਦੇ ਸਾਡਾ ਮੁਲਕ ਵੀ ਸ਼ਾਮਲ ਆ, ਉੱਥੇ ਰਾਜ ਭਾਗ ਪਾਰਟੀਆਂ ਦੇ ਬੋਰਡ ਨਾਲੋਂ ਲਾਈਵ ਸੱਚ ਟੀਵੀ ਤੇ ਗੱਲ ਦੱਸਣ ਲੱਗੇ ਅਸੀਂ ਫਖਰ ਮਹਿਸੂਸ ਕਰਦੇ ਹਾਂ ਕਿ ਰਾਜ ਭਾਗ ਦੁਨੀਆ ਭਰ ਦੀ ਡਬਲਿਊ ਟੀ ਓ ਦੇ ਕੋਲ ਆ, ਦੁਨੀਆ ਭਰ ਦੀ ਵਿਸ਼ਵ ਬੈਂਕ ਕੋਲ ਆ, ਦੁਨੀਆ ਭਰ ਦੇ ਕਾਰਪੋਰੇਟ ਜਗਤ ਦੇ ਕੋਲੇ ਆ, ਜਿਹਦੇ ਯਾਰ ਨੇ ਲੰਗੋਟੀਏ ਯਾਰ ਅਡਾਨੀ ਅੰਬਾਨੀ, ਤੇ ਇੱਥੋਂ ਦੀਆਂ ਹਕੂਮਤਾਂ ਉਹਨਾਂ ਦੇ ਪ੍ਰਾਪਰਟੀ ਡੀਲਰ ਜਾਂ ਕਲੈਰੀਕਲ ਸਟਾਫ ਹੈ ਜਿਹੜਾ ਉਹਨਾਂ ਦੇ ਇਸ਼ਾਰਿਆਂ ਤੇ ਕੰਮ ਕਰਦਾ। ਸੋ ਇਸ ਕਰਕੇ ਇਸ ਦੌਰ ਦੇ ਵਿੱਚ ਇਹ ਸਾਰੇ ਜਿਹੜੇ ਮਸਲੇ ਨੇ, ਚਾਹੇ ਉਹ ਔਰਤਾਂ ਤੇ ਜ਼ਬਰ ਦੇ ਨੇ, ਚਾਹੇ ਉਹ ਲੋਕਾਂ ਦੇ ਹੱਕਾਂ ਦੇ ਮਸਲੇ ਨੇ, ਅੱਜ ਦੀ ਰਾਤ ਇਹ ਅਸੀਂ ਦੱਸਾਂਗੇ ਕਿ ਪੰਜਾਬੀ ਭਵਨ 'ਚ ਤਰਤਾਲੀਵੀਂ ਰਾਤ ਜਿਹੜੀ ਮਨਾਈ ਜਾਂਦੀ ਹੈ, ਇਹ ਰਾਤਾਂ ਨਹੀਂ ਮਨਾਉਣ ਦੇਣੀਆਂ ਇਹਨਾਂ ਨੇ, ਗਦਰੀ ਬਾਬਿਆਂ ਦੇ ਮੇਲੇ ਨਹੀਂ ਲੱਗਣ ਦੇਣੇ, ਇਹ ਦਿਨ ਆਉਣੇ ਨੇ। ਜਿਸ ਤਰੀਕੇ ਦੇ ਨਾਲ ਅੱਜ ਪੰਜਾਬ ਦੇ ਵਿੱਚ ਜ਼ਮੀਨਾਂ ਖੋਹਣ ਲਈ ਤੇ ਭਾਰਤ ਮਾਲਾ ਦੇ ਨਾਂ ਦੇ ਉੱਤੇ ਤੇ ਦਲਿਤਾਂ ਨੂੰ ਬੇਦਖਲ ਕਰਨ ਵਾਸਤੇ ਵੱਡੇ ਹੱਲੇ ਬੋਲੇ ਜਾ ਰਹੇ ਨੇ। ਅਸੀਂ ਦਿੱਲੀ ਤੋਂ ਆਉਂਦਿਆਂ ਨੇ ਵੀ ਵੱਡਾ ਨਾਅਰਾ ਦਿੱਤਾ ਸੀ ਕਿ ਆਪਣੇ ਭਰਾਵਾਂ ਨੂੰ, ਭਾਈ ਜੈਤੇ ਹੋਰਾਂ ਨੂੰ ਆਪਣੀ ਬੁੱਕਲ ਦੇ ਨਾਲ ਲਾ ਲਓ, ਆਪਣੀ ਗਲਵੱਕੜੀ ਦੇ ਨਾਲ ਲਾ ਲਓ। ਇਸ ਕਰਕੇ ਕਿਰਤੀ ਤੇ ਕਿਸਾਨ, ਕਲਮਾਂ ਵਾਲੇ, ਬੁੱਧੀਜੀਵੀ, ਤਰਕਸ਼ੀਲ, ਵਿਦਵਾਨ ਲੋਕ ਜਿਹੜੇ ਔਰ ਵੱਡੀ ਗਿਣਤੀ 'ਚ ਔਰਤਾਂ, ਇਹਨਾਂ ਦਾ ਇੱਕੋ ਇੱਕ ਸਵੱਲੜਾ ਰਾਹ ਆ, ਇਹੀ ਹੈ ਇਹਨਾਂ ਕੋਲੇ ਜਿਹੜਾ ਅੱਜ ਦਾ ਦਿਹਾੜਾ ਸੁਨੇਹਾ ਦਊਗਾ, ਸੰਘਰਸ਼ ਤੇ ਮੁਕਤੀ। ਮੁਕਤੀ ਪੰਜਾਬ ਦੇ ਜਾਂ ਮੁਲਕ ਦੇ ਕਿਸੇ ਇੱਕ ਪਾਰਟੀ ਜਾਂ ਇੱਕ ਲੀਡਰ, ਇੱਕ ਦੋ ਲੀਡਰਾਂ ਤੋਂ ਮੁਕਤੀ ਨਹੀਂ, ਮੁਕਤੀ ਇਸ ਨਿਜ਼ਾਮ ਤੋਂ। ਇਹ ਨਿਜ਼ਾਮ ਜਿਹੜਾ ਕਾਰਪੋਰੇਟ ਜਗਤ ਦੇ ਦਾ ਪਾਲਿਆ ਜਾਂਦਾ ਤੇ ਉਹਦੇ ਵੱਲੋਂ ਥਾਪੜਾ ਦੇ ਕੇ ਚਲਾਇਆ ਜਾਂਦਾ। ਇਸ ਕਰਕੇ ਪਾਸ਼ ਨੇ ਕਿਹਾ ਸੀ ਕਿ ਮੈਂ ਥੁੱਕਦਾ ਹਾਂ ਗੁੰਡਿਆਂ ਦੀ ਸਲਤਨਤ ਦੇ ਉੱਤੇ, ਤੋਂ ਅੱਜ ਪੰਜਾਬੀ ਭਵਨ ਦੇ ਉੱਤੋਂ ਵੀ ਗੁਰਸ਼ਰਨ ਭਾਜੀ ਦੀ ਆਧਾਰਸ਼ਿਲਾ ਦੇ ਤੌਰ ਦੇ ਉੱਤੇ ਰੱਖਿਆ ਗਿਆ ਪਲ ਸਮਾਜ ਦਾ ਨੀਂਹ ਪੱਥਰ ਵਾਲੇ ਉਹਦੇ ਵਾਰਸ ਜਿਹੜੇ ਨੇ ਹੋਣਗੇ। ਔਰ ਇਸ ਮੌਕੇ ਅਸੀਂ ਤਿੰਨ ਵੱਡੀਆਂ ਸ਼ਖਸੀਅਤਾਂ ਨੂੰ ਸਨਮਾਨਿਤ ਕਰ ਰਹੇ ਹਾਂ। ਇੱਕ ਸਾਡੇ ਕੋਲ ਆਏ ਹੋਏ ਨੇ ਸਾਡੇ ਇੱਥੋਂ ਆਪਣੇ ਗੁਰੂ ਨਾਨਕ ਇੰਜੀਨੀਅਰਿੰਗ ਕਾਲਜ ਤੋਂ ਡਿਗਰੀ ਕਰਕੇ ਗਏ ਹੋਏ ਕੈਨੇਡਾ ਤੋਂ ਡਾਕਟਰ ਸੁਰਿੰਦਰ ਧੰਜਲ ਜੀ, ਵੱਡੇ ਕਵੀ, ਨਾਟਕਕਾਰ ਵੀ ਨੇ, ਲੇਖਕ ਵੀ ਨੇ, ਨਿਰਦੇਸ਼ਕ ਵੀ ਨੇ ਔਰ ਬਹੁਤ ਕਮਾਲ ਦੀ ਵਾਰਤਕ ਵੀ ਲਿਖਦੇ ਨੇ, ਖੋਜ ਭਰਪੂਰ ਨਿਬੰਧ ਲਿਖਦੇ ਨੇ, ਵਤਨੋਂ ਦੂਰ ਦੇ ਸੰਪਾਦਕੀ ਮੰਡਲ ਦੇ ਆਗੂਆਂ 'ਚ ਰਹੇ ਨੇ। ਅਸੀਂ ਉਹਨਾਂ ਦਾ ਅੱਜ ਸਨਮਾਨ ਕਰਾਂਗੇ। ਪਾਸ ਯਾਦਗਾਰੀ ਕੌਮਾਂਤਰੀ ਟਰੱਸਟ ਦੇ ਕਨਵੀਨਰ ਨੇ, ਉਹਨਾਂ ਦਾ ਸਨਮਾਨ ਕਰਾਂਗੇ। ਕੋਈ ਨਹੀਂ ਭੁੱਲਿਆ ਸਾਡੇ ਪੰਜਾਬ ਦਾ, ਦੇਸ਼ ਦਾ ਔਰ ਦੁਨੀਆ ਜਿੱਥੇ ਵੀ ਕਿਤੇ ਪੰਜਾਬੀ ਭਾਰਤ ਵਾਸੀ ਵਸਦੇ ਨੇ, ਸਭ ਜਾਣਦੇ ਨੇ ਕਿ ਬੂਟਾ ਸਿੰਘ ਮਹਿਮੂਦਪੁਰ ਕੌਣ ਹੈ। ਉਹਨਾਂ ਨੇ ਜਿਨ੍ਹਾਂ ਨੇ ਦੁਨੀਆ ਭਰ ਦਾ ਕਲਾਸੀਕਲ ਸਾਹਿਤ, ਪੰਜਾਬੀ ਸਾਹਿਤ ਦੀ ਝੋਲੀ ਪਾਇਆ, ਬੂਟਾ ਸਿੰਘ ਮਹਿਮੂਦਪੁਰ ਦਾ ਸਨਮਾਨ ਕਰਾਂਗੇ, ਜਿਹੜੇ ਆਪਰੇਸ਼ਨ ਗ੍ਰੀਨ ਹੰਟ ਦੇ ਵੀ ਕਨਵੀਨਰ ਨੇ ਤੇ ਜਮਹੂਰੀ ਅਧਿਕਾਰ ਸਭਾ ਦੇ ਵਿੱਚ ਵੀ ਆਗੂ ਸਫਾਂ 'ਚ ਲੰਮੇ ਸਮੇਂ ਤੋਂ ਕੰਮ ਕਰਦੇ ਆ ਰਹੇ ਨੇ। ਉਹ ਜ਼ਮਾਨਾ ਜਿਸ ਜ਼ਮਾਨੇ ਦੇ ਵਿੱਚ ਕੋਈ ਕੁੜੀ ਰੋਲ ਨਹੀਂ ਸੀ ਕਰਿਆ ਕਰਦੀ, ਮੁੰਡਿਆਂ ਦੇ ਕੁੜੀਆਂ ਬਣਾ ਕੇ ਅਸੀਂ ਰੋਲ ਕਰਵਾਉਂਦੇ ਸੀ। ਫਿਰ ਉਮਾ ਭਾਰਤੀ ਆਈ, ਫਿਰ ਕੈਲਾਸ਼ ਕੌਰ ਆਈ, ਨਵਸ਼ਰਨ ਆਈ ਤੇ ਅਰੀਤ ਆਈ, ਇੱਦਾਂ ਦੀਆਂ ਕੁਛ ਧੀਆਂ ਆਈਆਂ, ਉਹਨਾਂ ਵਿੱਚ ਸੁਮਨ ਲਤਾ ਵੀ ਸ਼ਾਮਲ ਹੈ। ਅੱਜ ਤੋਂ ਲਗਭਗ ਅੱਧੀ ਸਦੀ ਪਹਿਲਾਂ ਇਸ ਮੈਦਾਨ 'ਚ ਆਈ ਹੋਈ ਉਹ ਰੰਗਕਰਮੀ ਭੈਣ ਸੁਮਨ ਲਤਾ ਦਾ ਵੀ ਸਨਮਾਨ ਕਰਾਂਗੇ। ਇਹ ਤੋਂ ਵੀ ਵੱਡਾ ਸਨਮਾਨ ਅੱਜ ਅਸੀਂ ਕਰਾਂਗੇ ਗਦਰੀ ਗੁਲਾਬ ਬੀਬੀ ਗੁਲਾਬ ਕੌਰ ਦਾ। ਉੱਨੀ ਸੌ ਪੱਚੀ 'ਚ ਸਾਡੇ ਕੋਲੋਂ ਵਿਛੜੀ ਸੀ, ਅੱਜ ਵੀਹ ਸੌ ਪੱਚੀ ਆ ਗਿਆ, ਸੌ ਸਾਲ ਹੋ ਗਿਆ ਸਾਡੇ ਕੋਲੋਂ ਵਿਛੜੀ ਨੂੰ। ਉਹ ਮਰਦਾਵੇਂ ਦਾਬੇ ਦੇ ਖਿਲਾਫ, ਜਗੀਰੂ ਦਾਬੇ ਦੇ ਖਿਲਾਫ ਔਰ ਆਪਣੀ ਰਾਜਨੀਤਿਕ ਆਜ਼ਾਦੀ ਲਈ, ਪਰਿਵਾਰਕ ਆਜ਼ਾਦੀ ਲਈ, ਸਮਾਜਿਕ ਆਜ਼ਾਦੀ ਲਈ, ਆਪਣੀ ਡੈਮੋਕ੍ਰੈਟਿਕ ਜਿਹੜੀ ਆ ਨੈਤਿਕ ਆਜ਼ਾਦੀ ਵਾਸਤੇ ਜਿਹਨੇ ਝੰਡਾ ਚੁੱਕਿਆ ਤੇ ਗਦਰੀਆਂ ਦਾ ਸਾਥ ਦਿੱਤਾ ਤੇ ਸਰਾਭੇ ਹੋਣਾਂ ਦੇ ਨਾਲ ਦਿਨ ਰਾਤ ਕੰਮ ਕਰਿਆ ਤੇ ਹੁਸ਼ਿਆਰਪੁਰ ਦੀ ਧਰਤੀ ਦੇ ਉੱਤੇ ਸੌ ਸਾਲ ਪਹਿਲਾਂ ਸਾਥੋਂ ਵਿਦਾ ਹੋ ਗਈ। ਅੱਜ ਅਸੀਂ ਉਸ ਗਦਰੀ ਗੁਲਾਬ ਬੀਬੀ ਗੁਲਾਬ ਕੌਰ ਨੂੰ ਵੀ ਯਾਦ ਕਰਾਂਗੇ।